ਸਤਿ ਸ਼੍ਰੀ ਅਕਾਲ। ਅੱਜ ਦੀ ਕਲਾਸ ਦੇ ਵਿੱਚ ਆਪਾਂ ਪੜਾਂਗੇ pstet ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ ਕੁਐਸਚਨਸ। ਤੇ ਆਪਣਾ ਪਹਿਲਾ ਕੁਐਸਚਨ ਹੈਗਾ ਆ, ਪੈਪਸੂ ਵਿੱਚ ਕੁੱਲ ਕਿੰਨੀਆਂ ਰਿਆਸਤਾਂ ਸ਼ਾਮਿਲ ਸਨ? Option A 5, option B 8, option C 11 ਜਾਂ ਫਿਰ ਆਪਸ਼ਨ ਡੀ 13। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 8, ਜਿਹ 'ਚ ਆ ਜਾਂਦੀ ਆ ਪਟਿਆਲਾ, ਨਾਭਾ, ਜੀਂਦ, ਫਰੀਦਕੋਟ, ਕਪੂਰਥਲਾ, ਕਲਸੀਆਂ, ਮਲੇਰਕੋਟ ਅਤੇ ਨਾਲਾਗੜ੍ਹ। ਠੀਕ ਹੈ। ਨੈਕਸਟ ਕੁਐਸਚਨ is, PEPSU ਦਾ ਪਹਿਲਾ ਰਾਜ ਪ੍ਰਮੁੱਖ ਕਿਸ ਨੂੰ ਬਣਾਇਆ ਗਿਆ ਸੀ? Option A Maharaja Jagjit Singh, option B Maharaja Yadvinder Singh, option C Giani Zail Singh ਜਾਂ ਫਿਰ ਆਪਸ਼ਨ ਡੀ ਮਹਾਰਾਜਾ ਰਣਜੀਤ ਸਿੰਘ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਮਹਾਰਾਜਾ ਯਾਦਵਿੰਦਰ ਸਿੰਘ, ਜੋ ਕਿ ਪਟਿਆਲਾ ਦੇ ਮਹਾਰਾਜਾ ਸਨ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਪੈਪਸੂ ਰਾਜ ਨੂੰ ਪੰਜਾਬ ਦੇ ਵਿੱਚ ਕਦੋਂ ਮਿਲਾਇਆ ਗਿਆ ਸੀ? Option A 15 July 1848, option B 1 November 1856, option C 1 November 1966 ਜਾਂ ਫਿਰ ਆਪਸ਼ਨ ਡੀ 26 ਜਨਵਰੀ 1950। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ 1 ਨਵੰਬਰ 1956 ਨੂੰ, ਰਾਜ ਪੁਨਰ ਗਠਨ ਐਕਟ ਦੇ ਤਹਿਤ 1 ਨਵੰਬਰ 1956 ਨੂੰ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਧਰਤੀ ਨੂੰ 1 ਡਿਗਰੀ ਲੰਬਕਾਰ ਮਤਲਬ ਲੌਂਗੀਟਿਊਡ ਘੁੰਮਣ ਲਈ ਕਿੰਨਾ ਸਮਾਂ ਲੱਗਦਾ ਆ? Option A 1 minute, option B 4 minute, option C 15 minute ਜਾਂ ਫਿਰ ਆਪਸ਼ਨ ਡੀ 1 ਘੰਟਾ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ 4 ਮਿੰਟ। 1 ਡਿਗਰੀ ਲੰਬਕਾਰ ਘੁੰਮਣ ਦੇ ਵਿੱਚ ਧਰਤੀ ਨੂੰ 4 ਮਿੰਟ ਦਾ ਸਮਾਂ ਲੱਗਦਾ ਹੈ। ਠੀਕ ਹੈ। ਅੱਗੇ ਹੈਗਾ ਆ, ਭਾਰਤ ਦਾ ਮਿਆਰੀ ਸਮਾਂ ਕਿਹੜੇ ਲੰਬਕਾਰ ਤੋਂ ਲਿਆ ਗਿਆ ਹੈ? ਆਪਸ਼ਨ ਏ 82 ਡਿਗਰੀ ਤੇ 30 degree east, option B 82 degree, option C 90 degree ਤੇ 30 ਡਿਗਰੀ ਈਸਟ ਜਾਂ ਫਿਰ ਆਪਸ਼ਨ ਡੀ 0 ਡਿਗਰੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ 82 ਡਿਗਰੀ ਤੇ 30 ਡਿਗਰੀ ਈਸਟ ਤੋਂ। ਠੀਕ ਹੈ। ਅਗਲਾ ਕੁਐਸਚਨ ਹੈਗਾ ਹੈ, ਅੰਤਰਰਾਸ਼ਟਰੀ ਮਿਤੀ ਰੇਖਾ ਮੀਨਸ ਇੰਟਰਨੈਸ਼ਨਲ ਡੇਟ ਲਾਈਨ ਕਿਸ ਲੰਬਕਾਰ ਨੂੰ ਕਿਹਾ ਜਾਂਦਾ ਆ? Option A 0 degree, option B 90 degree, option C 180 degree ਜਾਂ ਫਿਰ ਆਪਸ਼ਨ ਡੀ 360 ਡਿਗਰੀ। ਰਾਸ਼ਟਰੀ ਮਿਤੀ ਡੇਟ ਜਿਹੜੀ ਹੈਗੀ ਇਹਨਾਂ ਦੇ ਵਿੱਚੋਂ ਕਿਹੜੇ ਲੰਬਕਾਰ ਨੂੰ ਕਿਹਾ ਜਾਂਦਾ ਹੈ? ਜਿਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ 180 ਡਿਗਰੀ ਲੰਬਕਾਰ। ਇਸ ਰੇਖਾ ਨੂੰ ਪਾਰ ਕਰਨ ਤੇ ਇੱਕ ਦਿਨ ਬਦਲ ਜਾਂਦਾ ਹੈ।
ਅਗਲਾ ਕੁਐਸਚਨ ਹੈਗਾ ਆ, ਅਰੁਣਾਚਲ ਪ੍ਰਦੇਸ਼ ਅਤੇ ਗੁਜਰਾਤ ਦੇ ਸਥਾਨਕ ਸਮੇਂ ਵਿੱਚ ਲਗਭਗ ਕਿੰਨੇ ਘੰਟਿਆਂ ਦਾ ਅੰਤਰ ਆ? ਠੀਕ ਹੈ, ਆਪਸ਼ਨ ਏ 1 ਘੰਟਾ, ਆਪਸ਼ਨ ਬੀ 2 ਘੰਟੇ, ਆਪਸ਼ਨ ਸੀ 3 ਘੰਟੇ 30 ਘੰਟੇ ਜਾਂ ਫਿਰ ਆਪਸ਼ਨ ਡੀ 3 ਘੰਟੇ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 2 ਘੰਟੇ, ਕਿਉਂਕਿ ਭਾਰਤ ਦੇ ਪੂਰਬ ਅਤੇ ਪੱਛਮ ਵਿੱਚ ਲਗਭਗ 30 ਡਿਗਰੀ ਦਾ ਅੰਤਰ ਆ। ਤੇ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ ਤੇ ਹਰੇਕ 1 ਡਿਗਰੀ ਜਿਹੜੀ ਹੈਗੀ ਆ ਉਹ ਘੁੰਮਣ ਦੇ ਵਿੱਚ 4 ਮਿੰਟ ਦਾ ਸਮਾਂ ਲੱਗਦਾ। ਤਾਂ ਇਸ ਪ੍ਰਕਾਰ ਜੇ ਆਪਾਂ 30 ਨੂੰ 40 ਦੇ ਨਾਲ ਗੁਣਾ ਕਰਦੇ ਹਾਂ ਤਾਂ ਆਉਂਦਾ ਹੈ 120 ਮਿੰਟ, ਤੇ 120 ਮਿੰਟ ਕਿੰਨੇ ਦੇ ਹੁੰਦੇ ਆ? ਇਹ 2 ਘੰਟੇ ਦਾ ਸਮਾਂ ਹੈ। ਠੀਕ ਹੈ। ਅੱਗੇ ਹੈਗਾ, ਦੋ ਵਿਥਕਾਰ ਰੇਖਾਵਾਂ ਮੀਨਸ ਲੈਟੀਟਿਊਡ ਦੇ ਵਿਚਕਾਰ ਲਗਭਗ ਦੂਰੀ ਕਿੰਨੀ ਹੁੰਦੀ ਆ? Option A 100 kilometre, option B 111 kilometre, option C 150 kilometre ਜਾਂ ਫਿਰ ਆਪਸ਼ਨ ਡੀ 121 ਕਿਲੋਮੀਟਰ। ਦੋ ਲੈਟੀਟਿਊਡ ਰੇਖਾਵਾਂ ਦੇ ਵਿੱਚ ਲਗਭਗ ਕਿੰਨੀ ਦੂਰੀ ਹੁੰਦੀ ਆ? ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 111 ਕਿਲੋਮੀਟਰ। ਤੇ ਇਹ ਦੂਰੀ ਲਗਭਗ ਬਰਾਬਰ ਹੀ ਹੁੰਦੀ ਹੈ ਹਰੇਕ ਥਾਂ ਦੇ ਉੱਪਰ, ਹਰੇਕ ਲੈਟੀਟਿਊਡ ਦੇ ਵਿੱਚ ਇੰਨਾ ਹੀ ਫਾਸਲਾ ਸਾਨੂੰ ਦੇਖਣ ਨੂੰ ਮਿਲਦਾ ਹੈ। ਅੱਗੇ ਹੈਗਾ ਆ, ਸਭ ਤੋਂ ਲੰਬੀ ਵਿਥਕਾਰ ਰੇਖਾ ਕਿਹੜੀ ਆ? ਆਪਸ਼ਨ ਏ ਕਰਕ ਰੇਖਾ, ਆਪਸ਼ਨ ਬੀ ਮਕਰ ਰੇਖਾ, ਆਪਸ਼ਨ ਸੀ ਭੂਮੱਧ ਰੇਖਾ ਜਾਂ ਫਿਰ ਆਪਸ਼ਨ ਡੀ ਆਰਕਟਿਕ ਚੱਕਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਭੂਮੱਧ ਰੇਖਾ। ਇਹ ਧਰਤੀ ਨੂੰ ਦੋ ਬਰਾਬਰ ਹਿੱਸਿਆਂ ਦੇ ਵਿੱਚ ਵੰਡਦੀ ਹੈ, ਜਿਸ ਨੂੰ ਆਪਾਂ ਨਦਰਨ ਤੇ ਸਦਰਨ ਹੈਮੀਸਫੇਅਰ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ। ਠੀਕ ਹੈ। ਅੱਗੇ ਹੈਗਾ, ਲੰਬਕਾਰ ਮੀਨਸ ਲੌਂਗੀਟਿਊਡ ਦੀ ਕੁੱਲ ਗਿਣਤੀ ਕਿੰਨੀ ਆ? Option A 180, option B 90, option C 360 ਜਾਂ ਫਿਰ ਆਪਸ਼ਨ ਡੀ 361। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ 360, ਜਦਕਿ ਜਿਹੜੇ ਲੈਟੀਟਿਊਡ ਆ ਉਹਨਾਂ ਦੀ ਗਿਣਤੀ ਹੈਗੀ ਹੈ 180। ਠੀਕ ਹੈ, ਲੌਂਗੀਟਿਊਡ ਹੈਗੇ ਆ 360 ਤੇ ਲੈਟੀਟਿਊਡ ਹੈਗੇ ਆ 181। ਅਗਲਾ ਕੁਐਸਚਨ ਹੈਗਾ ਆ, ਪ੍ਰਾਈਮ ਮੈਰੀਡੀਅਨ ਕਿਹੜੇ ਸ਼ਹਿਰ ਵਿੱਚੋਂ ਲੰਘਦੀ ਹੈ? ਜਿਹੜੀ ਰੇਖਾ ਆ ਪ੍ਰਾਈਮ ਮੈਰੀਡੀਅਨ, ਇਹ ਕਿਹੜੇ ਸ਼ਹਿਰ ਦੇ ਵਿੱਚੋਂ ਲੰਘਦੀ ਹੈ? Option A Paris, option B New York, option C Greenwich London ਜਾਂ ਫਿਰ ਆਪਸ਼ਨ ਡੀ ਦਿੱਲੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਗ੍ਰੀਨਵਿਚ। ਠੀਕ ਹੈ, ਤੇ ਇਹਨੂੰ ਆਪਾਂ ਕੀ ਕਹਿੰਦੇ ਆ? 0 ਡਿਗਰੀ ਲੰਬਕਾਰ। ਤੇ ਹੁਣ ਆਪਾਂ ਥੋੜਾ ਜਿਹਾ ਇੰਪੋਰਟੈਂਟ ਚੀਜ਼ਾਂ ਨੂੰ ਇੱਕ ਵਾਰ ਡਿਟੇਲ ਦੇ ਵਿੱਚ ਦੇਖਾਂਗੇ ਇਸ ਟੇਬਲ ਦੇ ਜ਼ਰੀਏ। ਸਭ ਤੋਂ ਪਹਿਲਾ ਪੁਆਇੰਟ ਹੈਗਾ ਫੀਚਰ, ਉਸ ਤੋਂ ਬਾਅਦ ਲੈਟੀਟਿਊਡ ਤੇ ਉਸ ਤੋਂ ਬਾਅਦ ਆ ਜਾਂਦੇ ਆ ਲੌਂਗੀਟਿਊਡ।
ਪਹਿਲਾ ਪੁਆਇੰਟ ਹੈਗਾ ਆਪਣੀ ਦਿਸ਼ਾ। ਜਿਹੜੇ ਲੈਟੀਟਿਊਡ ਹੁੰਦੇ ਆ, ਇਹ ਲੇਟਵੇਂ ਹੁੰਦੇ ਆ, ਹਨਾ, ਤੇ ਜਿਹੜੇ ਲੌਂਗੀਟਿਊਡ ਹੁੰਦੇ ਆ, ਇਹ ਖੜਵੀਆਂ ਰੇਖਾਵਾਂ ਹੁੰਦੀਆਂ ਆ, ਨਾਰਥ ਟੂ ਸਾਊਥ ਤੱਕ, ਠੀਕ ਹੈ। ਅਗਲਾ ਪੁਆਇੰਟ ਹੈਗਾ ਆ ਮੁੱਖ ਰੇਖਾ। ਜਿਹੜੇ ਲੈਟੀਟਿਊਡ ਹੈਗੇ ਆ, ਇਹਨਾਂ ਦੇ ਵਿੱਚ ਮੁੱਖ ਰੇਖਾ ਹੈਗੀ ਆ ਭੂਮੱਧ ਰੇਖਾ, ਜਿਸ ਨੂੰ ਆਪਾਂ ਇਕੁਏਟਰ ਕਹਿੰਦੇ ਆ, ਠੀਕ ਹੈ। 0 ਡਿਗਰੀ ਦੀ ਹੁੰਦੀ ਆ ਇਹ, ਹਨਾ। ਤੇ ਲੈਟੀਟਿਊਡ ਦੇ ਵਿੱਚ ਜਿਹੜੀ ਮੁੱਢਲੀ ਰੇਖਾ ਆ, ਉਹ ਹੈਗੀ ਪ੍ਰਾਈਮ ਮੈਰੀਡੀਅਨ, ਜਿਹੜੀ ਆਪਾਂ ਹੁਣੇ ਗੱਲ ਕੀਤੀ, ਗ੍ਰੀਨਵਿਚ ਲੰਡਨ ਦੇ ਵਿੱਚੋਂ ਇਹ ਨਿਕਲਦੀ ਆ, ਠੀਕ ਹੈ। ਮਤਲਬ ਉੱਥੇ ਇਹ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਅਗਲਾ ਹੈਗਾ ਇਹਨਾਂ ਦੀ ਕੁੱਲ ਗਿਣਤੀ। ਲੈਟੀਟਿਊਡ ਦੀ ਕੁੱਲ ਗਿਣਤੀ ਹੈਗੀ 181, ਜਦਕਿ ਲੌਂਗੀਟਿਊਡ ਹੈਗੀ ਆ 360। ਲੈਟੀਟਿਊਡ ਦੀ ਵਰਤੋਂ ਕੀਤੀ ਜਾਂਦੀ ਹੈ ਤਾਪਮਾਨ, ਮਤਲਬ ਜਲਵਾਯੂ ਮਾਪਣ ਦੇ ਲਈ। ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਭੂਮੱਧ ਰੇਖਾ ਤੇ ਜਿਹੜਾ ਮਕਰ ਰੇਖਾ ਆ, ਇਹਨਾਂ ਦੋਨਾਂ ਦੇ ਵਿਚਕਾਰਲਾ ਜਿਹੜੇ ਵੀ ਦੇਸ਼ ਆ, ਉਹਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਹੁੰਦਾ। ਇਸ ਤੋਂ ਇਲਾਵਾ ਜਿਹੜੀ ਭੂਮੱਧ ਰੇਖਾ ਤੇ ਕਰਕ ਰੇਖਾ ਹੈਗੀ ਆ, ਇਹਨਾਂ ਦੋਨਾਂ ਰੇਖਾਵਾਂ ਦੇ ਵਿਚਕਾਰ ਜਿਹੜੇ ਦੇਸ਼ ਆ, ਉਹਨਾਂ ਦੇ ਮੌਸਮ ਕਿਹੋ ਜਿਹਾ ਵਾ। ਤਾਂ ਜਿਹੜੀਆਂ ਲੇਟਵੀਆਂ ਰੇਖਾਵਾਂ ਆ, ਜਿਹੜੇ ਲੈਟੀਟਿਊਡ ਆ, ਇਹਨਾਂ ਦਾ ਇਸਤੇਮਾਲ ਆਪਾਂ ਤਾਪਮਾਨ ਤੇ ਜਲਵਾਯੂ ਦੇਖਣ ਦੇ ਲਈ ਕਰਦੇ ਹਾਂ, ਜਦਕਿ ਜਿਹੜੇ ਲੈਟੀਟਿਊਡ ਆ, ਸੌਰੀ, ਜਿਹੜੇ ਲੌਂਗੀਟਿਊਡ ਆ, ਇਹਨਾਂ ਦਾ ਇਸਤੇਮਾਲ ਆਪਾਂ ਕਾਹਦੇ ਵਾਸਤੇ ਕਰਦੇ ਹਾਂ? ਸਮਾਂ ਕੱਢਣ ਦੇ ਲਈ, ਹੈ ਨਾ। ਜਿਵੇਂ ਕਿ ਆਪਾਂ ਹੁਣੇ ਗੱਲ ਕੀਤੀ ਸੀ ਪ੍ਰਾਈਮ ਮੈਰੀਡੀਅਨ ਦੀ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਸੌਰ ਮੰਡਲ ਦੇ ਕਿਹੜੇ ਦੋ ਗ੍ਰਹਿ ਆਪਣੀ ਧੁਰੀ ਤੇ ਪੂਰਬ ਤੋਂ ਪੱਛਮ ਵੱਲ ਘੁੰਮਦੇ ਆ? Means east to west clockwise ਘੁੰਮਦੇ ਆ। ਆਪਸ਼ਨ ਏ ਧਰਤੀ ਅਤੇ ਮੰਗਲ, ਆਪਸ਼ਨ ਬੀ ਸ਼ੁੱਕਰ ਅਤੇ ਯੂਰੇਨਸ, ਆਪਸ਼ਨ ਸੀ ਬ੍ਰਹਿਸਪਤੀ ਅਤੇ ਸ਼ਨੀ, ਜਾਂ ਫਿਰ ਆਪਸ਼ਨ ਡੀ ਬੁੱਧ ਅਤੇ ਸ਼ੁੱਕਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਸ਼ੁੱਕਰ ਅਤੇ ਯੂਰੇਨਸ। ਇਹ ਕੀ ਘੁੰਮਦੇ ਆ? ਇਹ ਕਲੋਕਵਾਈਜ਼ ਘੁੰਮਦੇ ਆ, ਮਤਲਬ ਪੂਰਬ ਤੋਂ ਪੱਛਮ ਵੱਲ ਘੁੰਮਦੇ ਆ, ਜਦਕਿ ਜਿਹੜੇ ਬਾਕੀ ਸਾਰੇ ਗ੍ਰਹਿ ਆ, ਉਹ ਕੀ ਕਰਦੇ ਆ? ਉਹ ਪੱਛਮ ਤੋਂ ਪੂਰਬ ਵੱਲ ਘੁੰਮਦੇ ਆ, ਪਰ ਇਹ ਦੋਵੇਂ ਉਲਟੇ ਚੱਲਦੇ ਆ। ਆਪਾਂ ਇੱਦਾਂ ਯਾਦ ਰੱਖ ਸਕਦੇ ਹਾਂ ਵੀ ਹਰੇਕ ਅੱਗਿਓਂ ਤੇ ਪਿੱਛੋਂ ਜਿਹੜਾ ਦੂਜੇ ਨੰਬਰ ਦਾ ਗ੍ਰਹਿ ਆ, ਹਨਾ, ਇਹ ਦੋਨੇ ਕੀ ਕਰਦੇ ਆ? ਪੁੱਠਾ ਘੁੰਮਦੇ ਆ। ਇਹ ਦੋ ਨੰਬਰ ਦਾ ਕੰਮ ਕਰਦੇ ਆ, ਠੀਕ ਹੈ। ਤੇ ਇਹਨਾਂ ਥਾਵਾਂ ਤੇ ਸੂਰਜ ਵੀ ਕੀ ਆ? ਪੱਛਮ ਤੋਂ ਚੜ੍ਹਦਾ ਆ। ਜਿਹੜੇ ਦੋਨੇ ਗ੍ਰਹਿ ਆ, ਸ਼ੁੱਕਰ ਤੇ ਯੂਰੇਨਸ, ਇਹ ਉਲਟਾ ਘੁੰਮਦੇ ਆ, ਬਾਕੀ ਗ੍ਰਹਿਾਂ ਨਾਲੋਂ ਕਲੋਕਵਾਈਜ਼ ਘੁੰਮਦੇ ਆ, ਠੀਕ ਹੈ। ਈਸਟ ਟੂ ਵੈਸਟ ਘੁੰਮਦੇ ਆ, ਜਿਸ ਕਰਕੇ ਇੱਥੇ ਜਿਹੜਾ ਸੂਰਜ ਆ, ਉਹ ਪੱਛਮ ਤੋਂ ਚੜ੍ਹਦਾ ਆ। ਆਪਣੀ ਜਿਹੜੀ ਧਰਤੀ ਆ, ਇਹ ਪੱਛਮ ਤੋਂ ਪੂਰਬ ਵੱਲ ਘੁੰਮਦੀ ਹੈ, ਇਸੇ ਕਰਕੇ ਆਪਾਂ ਨੂੰ ਜਿਹੜਾ ਆਪਣੇ ਇੱਥੇ ਸੂਰਜ ਆ, ਉਹ ਪੂਰਬ ਤੋਂ ਚੜ੍ਹਦਾ ਆ, ਠੀਕ ਹੈ। ਅੱਗੇ ਹੈਗਾ, ਚੰਦਰਮਾ ਧਰਤੀ ਦੇ ਦੁਆਲੇ ਇੱਕ ਚੱਕਰ ਕਿੰਨੇ ਸਮੇਂ ਦੇ ਵਿੱਚ ਪੂਰਾ ਕਰਦਾ ਹੈ? ਆਪਸ਼ਨ ਏ 365 ਦਿਨ, ਆਪਸ਼ਨ ਬੀ 24 ਘੰਟੇ, ਆਪਸ਼ਨ ਸੀ 27.3 ਦਿਨ ਜਾਂ ਫਿਰ ਆਪਸ਼ਨ ਡੀ 30 ਦਿਨ। ਇਹ ਕੁਐਸਚਨ ਜਿਹੜਾ ਹੈਗਾ ctet ਦੇ ਵਿੱਚ ਆਇਆ ਸੀਗਾ, ਪਹਿਲਾ ਕੁਐਸਚਨ ਸੀਗਾ ਇਹ, ਤੇ ਇਸ ਦੇ ਵਿੱਚ ਕਨਫਿਊਜ਼ਨ ਸੀਗੀ ਬੱਚਿਆਂ ਨੂੰ, ਕਿਉਂਕਿ ਜਿਹੜਾ ਚੰਦ ਆ, ਹਨਾ, ਉਹ ਇੱਕ ਚੱਕਰ ਜਿਹੜਾ ਹੈਗਾ 27.3 ਦਿਨਾਂ ਦੇ ਵਿੱਚ ਪੂਰਾ ਕਰਦਾ, ਤੇ ਇਸ ਨੂੰ ਆਪਾਂ 27 ਦਿਨ ਹੀ ਲੈ ਕੇ ਚੱਲਾਂਗੇ, ਠੀਕ ਹੈ। ਉੱਥੇ 28 ਦੀ ਵੀ ਆਪਸ਼ਨ ਸੀਗੀ, ਲੇਕਿਨ ਆਪਾਂ ਇੱਥੇ 27 ਦਿਨ ਹੀ ਲੈ ਕੇ ਚੱਲਾਂਗੇ, ਠੀਕ ਹੈ। ਇੰਨਾ ਹੀ ਸਮਾਂ ਉਹ ਆਪਣੀ ਧੁਰੀ ਦੁਆਲੇ ਘੁੰਮਣ ਦੇ ਲਈ ਲੈਂਦਾ ਹੈ। ਇਸੇ ਕਰਕੇ ਸਾਨੂੰ ਚੰਦਰਮਾ ਦਾ ਹਮੇਸ਼ਾ ਇੱਕੋ ਪਾਸਾ ਦਿਖਾਈ ਦਿੰਦਾ ਹੈ। ਅਗਲਾ ਕੁਐਸਚਨ ਹੈਗਾ ਹੈ, ਸੂਰਜੀ ਮੰਡਲ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਆ? ਇਹ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ। ਇਸ ਦਾ ਆਨਸਰ ਹੈਗਾ ਆ ਸ਼ੁੱਕਰ। ਹਾਲਾਂਕਿ ਕਹਿੰਦੇ ਬੁੱਧ ਸਭ ਤੋਂ ਨੇੜੇ ਆ, ਜਿਸ ਦੇ ਕਰਕੇ ਆਪਾਂ ਅਕਸਰ ਅੰਦਾਜ਼ਾ ਹੀ ਲਾਉਂਦੇ ਆ ਵੀ ਸ਼ਾਇਦ ਬੁੱਧ ਸਭ ਤੋਂ ਜ਼ਿਆਦਾ ਗਰਮ ਹੋਊਗਾ, ਪਰ ਸ਼ੁੱਕਰ ਦੇ ਵਾਯੂਮੰਡਲ ਦੇ ਵਿੱਚ CO2 ਜਿਹੜੀ ਹੈਗੀ ਆ ਬਹੁਤ ਜ਼ਿਆਦਾ ਆ, ਜਿਸ ਕਰਕੇ ਇੱਥੇ ਗਰਮੀ ਵੀ ਜ਼ਿਆਦਾ ਆ, ਠੀਕ ਹੈ। ਤਾਂ ਇਸ ਪ੍ਰਕਾਰ ਸਭ ਤੋਂ ਗਰਮ ਗ੍ਰਹਿ ਕਿਹੜਾ ਆ? ਸ਼ੁੱਕਰ, ਉੱਥੋਂ ਦੇ ਵਾਯੂਮੰਡਲ ਦੇ ਕਾਰਨ। ਉੱਥੇ ਦਾ ਵਾਯੂਮੰਡਲ ਇੱਦਾਂ ਦਾ ਵੀ ਉੱਥੇ ਜਿਹੜੀ ਹੈ ਗਰਮ ਜਿਹੜੀ ਸੂਰਜ ਦੀਆਂ ਕਿਰਨਾਂ ਆ, ਹਨਾ, ਉਹ ਉੱਥੇ ਯਾਨੀ ਕਿ ਟਰੈਪ ਹੋ ਜਾਂਦੀਆਂ, ਜਿਸ ਕਰਕੇ ਉੱਥੇ ਗਰਮੀ ਜਿਹੜੀ ਹੈਗੀ ਆ ਉਹ ਜ਼ਿਆਦਾ ਹੁੰਦੀ ਹੈ। ਅਗਲਾ ਕੁਐਸਚਨ ਹੈਗਾ ਆ, ਬਾਹਰਲੇ ਗ੍ਰਹਿਾਂ ਨੂੰ ਹੋਰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? Option A terrestrial planets, option B Jovian planets, option C rocky planets ਜਾਂ ਫਿਰ ਆਪਸ਼ਨ ਡੀ ਡਵਾਰਫ ਪਲੈਨਟਸ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਜੋਵੀਅਨ ਪਲੈਨਟਸ। ਹੁਣ ਆਪਾਂ ਪੜ੍ਹਿਆ ਸੀਗਾ, ਹਨਾ, ਵੀ ਇੱਕ ਆਪਣੇ ਜਿਹੜਾ ਸੂਰਜ ਮੰਡਲ ਆ, ਹਨਾ, ਸੌਰ ਮੰਡਲ ਆ, ਉਸ ਦੇ ਵਿੱਚ ਕੀ ਆ, ਸ਼ੁੱਕਰ ਅਤੇ ਬ੍ਰਹਿਸਪਤੀ ਦੇ ਵਿਚਕਾਰ ਇੱਕ ਬਹੁਤ ਯਾਨੀ ਕਿ ਉਲਕਾ ਪਿੰਡ ਹੋ ਗਏ, ਪੱਥਰ ਹੋ ਗਏ, ਹਨਾ, ਇਹ ਜਾਣੀ ਕਿ ਹਵਾ ਦੇ ਵਿੱਚ ਯਾਤਰਾ ਕਰਦੇ ਰਹਿੰਦੇ ਆ, ਹਨਾ। ਤੇ ਇਹ ਜਿਹੜੀ ਬੈਲਟ ਆ, ਇਹ ਡਿਸਾਈਡ ਕਰਨ ਦਾ ਕੰਮ ਕਰਦੀ ਆ ਵੀ ਸੂਰਜ ਇਸ ਬੈਲਟ ਦੇ ਇੱਕ ਸਾਈਡ ਜਿਹੜੇ ਹੈਗੇ ਆ, ਜਿੱਧਰ ਆਪਣੀ ਧਰਤੀ ਆ ਜਾਂਦੀ ਆ, ਹਨਾ, ਉੱਧਰ ਜਿਹੜੇ ਸਾਰੇ ਗ੍ਰਹਿ ਆ ਉਹ ਛੋਟੇ ਆ, ਜਦਕਿ ਦੂਜੇ ਪਾਸੇ ਜਿਹੜੇ ਸਾਰੇ ਗ੍ਰਹਿ ਹੈਗੇ ਆ ਉਹ ਵੱਡੇ ਆ, ਜਿਸ ਕਰਕੇ ਆਪਾਂ ਜਿਹੜੇ ਗ੍ਰਹਿ ਤਾਂ ਸੂਰਜ ਵੱਲ ਆ ਉਹਨਾਂ ਨੂੰ ਆਪਾਂ ਅੰਦਰਲੇ ਗ੍ਰਹਿ ਕਹਿੰਦੇ ਆ, ਜਿਹੜੇ ਇਸ ਬੈਲਟ ਤੋਂ ਦੂਜੇ ਪਾਸੇ ਆ ਉਹਨਾਂ ਨੂੰ ਆਪਾਂ ਬਾਹਰਲੇ ਗ੍ਰਹਿ ਕਹਿੰਦੇ ਆ, ਠੀਕ ਹੈ। ਇਹਨਾਂ ਦਾ ਸਾਈਜ਼ ਵੀ ਅਕਸਰ ਸਾਨੂੰ ਵੱਡਾ ਦੇਖਣ ਨੂੰ ਮਿਲਦਾ ਹੈ, ਤੇ ਇਹਨਾਂ ਦੇ ਜਿਹੜੇ ਮੂਨ ਆ, ਉਪਗ੍ਰਹਿ ਆ, ਉਹ ਵੀ ਸਾਨੂੰ ਅੰਦਰਲੇ ਗ੍ਰਹਿਾਂ ਦੇ ਮੁਕਾਬਲੇ ਜ਼ਿਆਦਾ ਦੇਖਣ ਨੂੰ ਮਿਲਦੇ ਆ, ਤੇ ਇਹਨਾਂ ਨੂੰ ਆਪਾਂ ਕੀ ਕਹਿੰਦੇ ਆ? ਜੋਵੀਅਨ ਪਲੈਨਟਸ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਬਾਹਰਲੇ ਗ੍ਰਹਿ ਮੁੱਖ ਤੌਰ ਤੇ ਕਿਹੜੀਆਂ ਗੈਸਾਂ ਦੇ ਬਣੇ ਹੁੰਦੇ ਹਨ? ਆਪਸ਼ਨ ਏ ਆਕਸੀਜਨ ਤੇ ਨਾਈਟ੍ਰੋਜਨ, ਆਪਸ਼ਨ ਬੀ ਹਾਈਡਰੋਜਨ ਅਤੇ helium, option C carbon dioxide, option D argon. ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਹਾਈਡਰੋਜਨ ਅਤੇ ਹੀਲੀਅਮ।
ਅੱਗੇ ਅਗਲਾ ਕੁਐਸਚਨ ਹੈਗਾ ਆ, ਹੇਠ ਲਿਖਿਆਂ ਵਿੱਚੋਂ ਕਿਹੜਾ ਗ੍ਰਹਿ ਗੈਸ ਦੈਤ ਨਹੀਂ ਹੈ ਪਰ ਆਈਸ ਦੈਤ ਹੈ? ਮਤਲਬ ਗੈਸ ਜਾਇੰਟ ਨਹੀਂ ਹੈਗਾ ਬਟ ਆਈਸ ਜਾਇੰਟ ਹੈਗਾ ਹੈ। ਹੁਣ ਜਿਹੜੇ ਬਾਹਰਲੇ ਗ੍ਰਹਿ ਆ ਨਾ, ਇਹ ਜ਼ਿਆਦਾਤਰ ਗੈਸਸ ਤੋਂ ਬਣੇ ਹੋਏ ਆ, ਜਦਕਿ ਆਪਣੇ ਅੰਦਰਲੇ ਗ੍ਰਹਿ ਜਿਹੜੇ ਹੈਗੇ ਆ, ਇਹ ਆਪਾਂ ਨੂੰ ਸੋਲਿਡ ਦੇਖਣ ਨੂੰ ਮਿਲਦੇ ਆ। ਆਪਸ਼ਨ ਏ ਬ੍ਰਹਿਸਪਤੀ, ਆਪਸ਼ਨ ਬੀ ਸ਼ਨੀ, ਆਪਸ਼ਨ ਸੀ ਨੈਪਚੂਨ ਜਾਂ ਫਿਰ ਆਪਸ਼ਨ ਡੀ ਮੰਗਲ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ ਨੈਪਚੂਨ। ਯੂਰੇਨਸ ਅਤੇ ਨੈਪਚੂਨ ਨੂੰ ਆਪਾਂ ਆਈਸ ਜਾਇੰਟਸ ਕਹਿੰਦੇ ਆ ਕਿਉਂਕਿ ਇਹਨਾਂ ਵਿੱਚ ਭਾਰੀ ਤੱਤ ਜਿਹੜੇ ਹੈਗੇ ਆ ਅਤੇ ਬਰਫ਼ ਜ਼ਿਆਦਾ ਆ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਬਾਹਰਲੇ ਗ੍ਰਹਿਾਂ ਦੀ ਵਿਸ਼ੇਸ਼ਤਾ ਕੀ ਹੈ? ਆਪਸ਼ਨ ਏ, ਇਹਨਾਂ ਦਾ ਆਕਾਰ ਛੋਟਾ ਹੁੰਦਾ ਆ। ਆਪਸ਼ਨ ਬੀ, ਇਹਨਾਂ ਦਾ ਕੋਈ ਉਪਗ੍ਰਹਿ ਨਹੀਂ ਹੁੰਦਾ। ਆਪਸ਼ਨ ਸੀ, ਇਹਨਾਂ ਦੇ ਚਾਰੇ ਪਾਸੇ ਛੱਲੇ ਰਹਿੰਦੇ ਹਨ ਜਾਂ ਫਿਰ ਆਪਸ਼ਨ ਡੀ, ਇਹ ਸੂਰਜ ਦੇ ਬਹੁਤ ਨੇੜੇ ਹਨ। ਹੁਣ ਆਪਾਂ ਹੁਣੇ ਡਿਸਕਸ ਕਰਕੇ ਹਟੇ ਆ, ਜਿਹੜੇ ਬਾਹਰਲੇ ਗ੍ਰਹਿ ਇਹਨਾਂ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਹੁੰਦਾ ਆ, ਜਿਸ ਕਰਕੇ ਇਹਨਾਂ ਦੇ ਜਿਹੜੇ ਉਪਗ੍ਰਹਿ ਆ ਉਹ ਵੀ ਜ਼ਿਆਦਾ ਆ। ਠੀਕ ਹੈ, ਕਿਉਂਕਿ ਜਿਹੜੇ ਨੇੜੇ ਦੇ ਉਪਗ੍ਰਹਿ ਹੁੰਦੇ ਆ ਹਨਾ, ਉਹ ਤਾਂ ਸੂਰਜ ਵੱਲ ਜਾਣੀ ਕਿ ਉਹ ਹੋਣ ਲੱਗ ਜਾਂਦੇ ਆ, ਅਟਰੈਕਟ ਹੋਣ ਲੱਗ ਜਾਂਦੇ ਆ ਹਨਾ, ਜਿਸ ਕਰਕੇ ਉਹ ਆਪਣੇ ਗ੍ਰਹਿ ਤੋਂ ਦੂਰ ਚਲੇ ਜਾਂਦੇ ਆ। ਲੇਕਿਨ ਕਿਉਂਕਿ ਜਿਹੜੇ ਬਾਹਰਲੇ ਗ੍ਰਹਿ ਹੈਗੇ ਆ, ਇਹ ਸੂਰਜ ਤੋਂ ਦੂਰ ਹੈ, ਜਿਸ ਕਰਕੇ ਇਹਨਾਂ ਦੇ ਉਪਗ੍ਰਹਿ ਜਿਹੜੇ ਹੈਗੇ ਆ ਉਹ ਜ਼ਿਆਦਾ ਆ। ਇਸ ਤੋਂ ਇਲਾਵਾ ਆਪਾਂ ਹੁਣੇ ਡਿਸਕਸ ਕਰਕੇ ਹਟੇ ਹਾਂ ਵੀ ਇਹ ਸੂਰਜ ਤੋਂ ਦੂਰ ਆ। ਠੀਕ ਹੈ, ਇਸੇ ਕਰਕੇ ਇਹਨਾਂ ਨੂੰ ਕੀ ਕਹਿੰਦੇ ਆ? ਬਾਹਰਲੇ ਗ੍ਰਹਿ। ਤਾਂ ਆਪਣੇ ਕੋਲ ਇੱਕੋ ਆਪਸ਼ਨ ਬਚਦੀ ਹੈ ਵੀ ਇਹਨਾਂ ਚਾਰਿਆਂ ਦੇ ਆਸੇ-ਪਾਸੇ ਸਾਨੂੰ ਛੱਲੇ ਦੇਖਣ ਨੂੰ ਮਿਲਦੇ ਆ। ਠੀਕ ਹੈ, ਕਈਆਂ ਦੇ ਵਿਜ਼ੀਬਲ ਹੈਗੇ ਚੰਗੀ ਤਰ੍ਹਾਂ, ਸ਼ਨੀ ਤੇ ਸਾਨੂੰ ਦਿਖਾਈ ਦਿੰਦੇ ਆ, ਲੇਕਿਨ ਬਾਕੀ ਜਿਹੜੇ ਹੈਗੇ ਇਹਨਾਂ ਦੇ ਧੁੰਦਲੇ ਆ। ਲੇਕਿਨ ਛੱਲੇ ਜਿਹੜੇ ਹੈਗੇ ਆ, ਇਹਨਾਂ ਸਾਰੇ ਬਾਹਰਲੇ ਗ੍ਰਹਿਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਆ। ਹੁਣ ਆਪਾਂ ਇਹਨਾਂ ਨੂੰ ਵੀ ਇੱਕ ਵਾਰ ਡਿਟੇਲ ਦੇ ਵਿੱਚ ਦੇਖ ਲੈਂਦੇ ਆ। ਸਭ ਤੋਂ ਪਹਿਲਾਂ ਹੈਗੀ ਵਿਸ਼ੇਸ਼ਤਾ, ਫਿਰ ਆਪਾਂ ਪੜਾਂਗੇ ਅੰਦਰਲੇ ਗ੍ਰਹਿ, ਉਸ ਤੋਂ ਬਾਅਦ ਆਪਾਂ ਪੜਾਂਗੇ ਬਾਹਰਲੇ ਗ੍ਰਹਿ। ਪਹਿਲਾਂ ਆਪਾਂ ਦੇਖਦੇ ਹਾਂ ਕਿਹੜੇ ਗ੍ਰਹਿ ਨੂੰ ਆਪਾਂ ਅੰਦਰਲੇ ਗ੍ਰਹਿ ਕਹਿੰਦੇ ਹਾਂ। ਪਹਿਲੇ ਤੇ ਆਉਂਦਾ ਮਰਕਰੀ, ਵੀਨਸ, ਅਰਥ ਤੇ ਮਾਰਸ, ਮਤਲਬ ਬੁੱਧ, ਸ਼ੁੱਕਰ, ਧਰਤੀ ਅਤੇ ਮੰਗਲ। ਇਹ ਹੈਗੇ ਆ ਅੰਦਰਲੇ ਗ੍ਰਹਿ। ਤੇ ਬਾਹਰਲੇ ਕਿਹੜੇ ਕਿਹੜੇ ਹੈਗੇ ਆ? ਜੁਪੀਟਰ, ਸੈਟਰਨ, ਯੂਰੇਨਸ ਤੇ ਨੈਪਚੂਨ, ਮਤਲਬ ਬ੍ਰਹਿਸਪਤੀ, ਸ਼ਨੀ, ਯੂਰੇਨਸ ਤੇ ਨੈਪਚੂਨ, ਇਹ ਕੀ ਹੈਗੇ ਆ? ਬਾਹਰਲੇ ਗ੍ਰਹਿ। ਇਹਨਾਂ ਦੀ ਬਣਤਰ ਕਿੱਦਾਂ? ਜਿਹੜੇ ਅੰਦਰਲੇ ਗ੍ਰਹਿ ਆ, ਇਹ ਚੱਟਾਨਾਂ ਤੇ ਧਾਤਾਂ ਤੋਂ ਬਣੇ ਹੋਏ ਆ। ਠੀਕ ਹੈ, ਜਦੋਂ ਸਾਨੂੰ ਆਪਣੀ ਅਰਥ ਦੇ ਵਿੱਚ ਕਈ ਧਾਤਾਂ ਦੇਖਣ ਨੂੰ ਮਿਲਦੀਆਂ, ਨਿੱਕਲ ਹੋ ਗਈ, ਲੋਹਾ ਹੋ ਗਿਆ, ਹਨਾ। ਇਹ ਸਾਰੀਆਂ ਸਾਨੂੰ ਆਪਣੀ ਅਰਥ ਦੇ ਵਿੱਚ ਜਦੋਂ ਆਪਾਂ ਇਸ ਦੀ ਲੇਅਰਸ ਪੜ੍ਹਦੇ ਹਾਂ, ਇਸ ਦੇ ਵਿੱਚ ਦੇਖਣ ਨੂੰ ਮਿਲਦੀਆਂ। ਜਿਹੜੇ ਬਾਹਰਲੇ ਗ੍ਰਹਿ ਆ, ਇਹ ਗੈਸਾਂ ਤੇ ਬਰਫ਼ ਦੇ ਨਾਲ ਬਣੇ ਹੋਏ ਆ, ਜਿੱਦਾਂ ਆਪਾਂ ਹੁਣੇ ਗੱਲ ਕਰਕੇ ਆਏ ਹਾਂ। ਠੀਕ ਹੈ, ਇਸ ਤੋਂ ਇਲਾਵਾ ਜਿਹੜੇ ਅੰਦਰਲੇ ਗ੍ਰਹਿ ਆ, ਇਹਨਾਂ ਦਾ ਆਕਾਰ ਛੋਟਾ ਆ ਤੇ ਜਿਹੜੇ ਬਾਹਰਲੇ ਗ੍ਰਹਿ ਆ, ਇਹਨਾਂ ਦਾ ਆਕਾਰ ਬਹੁਤ ਵੱਡਾ ਆ ਅੰਦਰਲੇ ਗ੍ਰਹਿਾਂ ਦੇ ਮੁਕਾਬਲੇ। ਥਰਡ ਇਸ ਜਿਹੜੇ ਅੰਦਰਲੇ ਗ੍ਰਹਿ ਆ, ਇਹਨਾਂ ਦੇ ਬਹੁਤ ਘੱਟ ਉਪਗ੍ਰਹਿ ਹੈਗੇ ਆ, ਜਾਂ ਤੇ ਬਹੁਤ ਘੱਟ ਆ ਜਾਂ ਤੇ ਨਹੀਂ ਹੈਗੇ। ਠੀਕ ਹੈ, ਅੰਦਰਲੇ ਗ੍ਰਹਿਾਂ ਦੇ ਵਿੱਚ, ਜਦਕਿ ਜਿਹੜੇ ਬਾਹਰਲੇ ਗ੍ਰਹਿ ਆ, ਇਹਨਾਂ ਦੇ ਜਿਹੜੇ ਸਾਨੂੰ ਉਪਗ੍ਰਹਿ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਆ।
ਅਗਲਾ ਆਪਣਾ ਕੁਐਸਚਨ ਹੈਗਾ, ਸੌਰ ਮੰਡਲ ਦਾ ਸਭ ਤੋਂ ਵੱਡਾ ਚੰਦਰਮਾ ਕਿਹੜਾ ਆ? Option A Titan, option B Ganymede, option C Luna ਜਾਂ ਫਿਰ ਆਪਸ਼ਨ ਡੀ ਯੂਰੋਪਾ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਗੈਨੀਮੀਡ। ਇਹ ਬ੍ਰਹਿਸਪਤੀ ਦਾ ਚੰਦਰਮਾ ਆ, ਮਤਲਬ ਬ੍ਰਹਿਸਪਤੀ ਦਾ ਉਪਗ੍ਰਹਿ ਆ ਅਤੇ ਇੰਨਾ ਵੱਡਾ ਹੈ ਕਿ ਬੁੱਧ ਜਿਹੜਾ ਹੈਗਾ ਆ ਉਸ ਤੋਂ ਵੀ ਇਸ ਦਾ ਵੱਡਾ ਆਕਾਰ ਆ। ਮਤਲਬ ਇੱਕ ਉਪਗ੍ਰਹਿ ਇਹੋ ਜਿਹਾ ਹੈਗਾ ਵੀ ਉਸ ਦਾ ਆਕਾਰ ਸਾਡੇ ਗ੍ਰਹਿ ਤੋਂ ਵੀ ਜ਼ਿਆਦਾ ਆ, ਠੀਕ ਹੈ। ਤੇ ਉਹ ਕਿਹੜਾ ਆ? ਗੈਨੀਮੀਡ, ਜਿਹੜਾ ਕਿ ਬ੍ਰਹਿਸਪਤੀ ਦਾ ਉਪਗ੍ਰਹਿ ਆ। ਅੱਗੇ ਹੈਗਾ ਆ, ਸੌਰ ਮੰਡਲ ਵਿੱਚ ਸਭ ਤੋਂ ਵੱਧ ਚੰਦਰਮਾ ਕਿਸ ਗ੍ਰਹਿ ਦੇ ਹਨ? Option A Brihaspati, option B Shani, option C Uranus ਜਾਂ ਫਿਰ ਆਪਸ਼ਨ ਡੀ ਨੈਪਚੂਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਸ਼ਨੀ। ਕਹਿੰਦੇ ਨਵੀਆਂ ਖੋਜਾਂ ਅਨੁਸਾਰ ਸ਼ਨੀ ਦੇ ਚੰਦਰਮਾ ਦੀ ਗਿਣਤੀ ਜਿਹੜੀ ਹੈਗੀ 145 ਤੋਂ ਪਾਰ ਹੋ ਗਈ ਆ, ਜੋ ਕਿ ਬ੍ਰਹਿਸਪਤੀ ਦੇ ਉਪਗ੍ਰਹਿ 95 ਤੋਂ ਕਿਤੇ ਜ਼ਿਆਦਾ ਆ। ਹੁਣ ਜਿਹੜੇ ਇਹ ਉਪਗ੍ਰਹਿ ਆ ਹਨਾ, ਇਹਨਾਂ ਦੀ ਗਿਣਤੀ ਜਿਹੜੀ ਹੈਗੀ ਆ ਘਟਦੀ ਵੱਧਦੀ ਰਹਿੰਦੀ ਆ, ਠੀਕ ਹੈ, ਕਿਉਂਕਿ ਜਿਹੜੇ ਆਪਣੇ ਸਾਇੰਟਿਸਟ ਆ ਇਹ ਮਾਨਤਾ ਜਿਹੜੀ ਹੈਗੀ ਆ ਉਹ ਕਈਆਂ ਕਈਆਂ ਉਪਗ੍ਰਹਿਾਂ ਨੂੰ ਹੀ ਦਿੰਦੇ ਆ, ਠੀਕ ਹੈ, ਜਿਸ ਕਰਕੇ ਇਹਨਾਂ ਦੀ ਜਿਹੜੀ ਗਿਣਤੀ ਆ ਉਹ ਸਾਨੂੰ ਕਿਤੇ ਨਾ ਕਿਤੇ ਚੇਂਜ ਹੁੰਦੀ ਦੇਖਣ ਨੂੰ ਮਿਲਦੀ ਰਹਿੰਦੀ ਹੈ। ਅੱਗੇ ਹੈਗਾ, ਟਾਈਟਨ ਕਿਸ ਗ੍ਰਹਿ ਦਾ ਸਭ ਤੋਂ ਵੱਡਾ ਚੰਦਰਮਾ ਆ? ਆਪਸ਼ਨ ਏ ਮੰਗਲ, ਆਪਸ਼ਨ ਬੀ ਬ੍ਰਹਿਸਪਤੀ, ਆਪਸ਼ਨ ਸੀ ਸ਼ਨੀ ਜਾਂ ਫਿਰ ਆਪਸ਼ਨ ਡੀ ਨੈਪਚੂਨ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ ਸ਼ਨੀ। ਟਾਈਟਨ ਸੌਰ ਮੰਡਲ ਦਾ ਦੂਜਾ ਸਭ ਤੋਂ ਵੱਡਾ ਚੰਦਰਮਾ ਆ, ਮਤਲਬ ਉਪਗ੍ਰਹਿ ਆ, ਅਤੇ ਇਸ ਦਾ ਆਪਣਾ ਸੰਘਣਾ ਵਾਯੂਮੰਡਲ ਹੈ, ਠੀਕ ਹੈ। ਟਾਈਟਨ ਜਿਹੜਾ ਹੈਗਾ ਵਾ ਸਭ ਤੋਂ ਵੱਡਾ ਦੂਜੇ ਨੰਬਰ ਦਾ ਉਪਗ੍ਰਹਿ ਆ ਜਿਸ ਦਾ ਆਪਣਾ ਸੰਘਣਾ ਵਾਯੂਮੰਡਲ ਹੈਗਾ ਆ। ਅੱਗੇ ਹੈਗਾ ਆ, ਕਿਹੜੇ ਗ੍ਰਹਿ ਦਾ ਕੋਈ ਵੀ ਕੁਦਰਤੀ ਉਪਗ੍ਰਹਿ ਨਹੀਂ ਹੈ? ਆਪਸ਼ਨ ਏ ਮੰਗਲ ਅਤੇ ਬ੍ਰਹਿਸਪਤੀ, ਆਪਸ਼ਨ ਬੀ ਬੁੱਧ ਅਤੇ ਸ਼ੁੱਕਰ, ਆਪਸ਼ਨ ਸੀ ਸ਼ਨੀ ਅਤੇ ਯੂਰੇਨਸ ਜਾਂ ਫਿਰ ਆਪਸ਼ਨ ਡੀ ਧਰਤੀ ਅਤੇ ਨੈਪਚੂਨ। ਹੁਣ ਇਸ ਕੁਐਸਚਨ ਦਾ ਹੱਲ ਕਰਨਾ, ਯਾਨੀ ਕਿ ਇਸ ਕੁਐਸਚਨ ਨੂੰ ਸੋਲਵ ਕਰਨਾ ਬਹੁਤ ਈਜ਼ੀ ਹੈ, ਕਿਉਂਕਿ ਆਪਾਂ ਹੁਣੇ ਪੜ੍ਹ ਕੇ ਆਏ ਬ੍ਰਹਿਸਪਤੀ ਦਾ ਉਪਗ੍ਰਹਿ ਜਿਹੜਾ ਹੈਗਾ ਗੈਨੀਮੀਡ, ਉਹ ਸੌਰ ਮੰਡਲ ਦਾ ਸਭ ਤੋਂ ਵੱਡਾ ਉਪਗ੍ਰਹਿ ਹੈ, ਠੀਕ ਹੈ। ਉਸ ਤੋਂ ਇਲਾਵਾ ਆਪਾਂ ਹੁਣੇ ਟਾਈਟਨ ਦੀ ਗੱਲ ਕਰਕੇ ਆਏ ਜੋ ਕਿ ਸ਼ਨੀ ਦਾ ਉਪਗ੍ਰਹਿ ਆ, ਤੇ ਥਰਡ ਤੇ ਧਰਤੀ ਆ ਗਈ। ਆਪਾਂ ਨੂੰ ਪਤਾ ਹੀ ਆਪਣਾ ਉਪਗ੍ਰਹਿ ਕਿਹੜਾ ਹੈਗਾ ਆ, ਚੰਦਰਮਾ। ਤਾਂ ਆਪਸ਼ਨ ਇੱਕੋ ਹੀ ਬਚਦੀ ਆ, ਆਪਸ਼ਨ ਬੀ ਬੁੱਧ ਅਤੇ ਸ਼ੁੱਕਰ, ਠੀਕ ਹੈ। ਇਹਨਾਂ ਦਾ ਕੀ ਹੈ, ਕੋਈ ਵੀ ਉਪਗ੍ਰਹਿ ਜਾਂ ਚੰਦਰਮਾ ਨਹੀਂ ਹੈਗਾ। ਨੈਕਸਟ is, ਧਰਤੀ ਦਾ ਇਕਲੌਤਾ ਉਪਗ੍ਰਹਿ ਕਿਹੜਾ ਹੈ? Option A Phobos, option B Titan, option C Luna ਜਾਂ ਫਿਰ ਆਪਸ਼ਨ ਡੀ ਗੈਨੀਮੀਡ। ਆਪਸ਼ਨ ਦੇ ਵਿੱਚ ਆਪਾਂ ਸ਼ਾਇਦ ਚੰਦ ਨੂੰ ਐਡ ਕਰਨਾ ਭੁੱਲ ਗਏ ਹਨਾ, ਪਰ ਇੱਦਾਂ ਨਹੀਂ ਹੈਗਾ, ਇਹਨਾਂ ਆਪਸ਼ਨਸ ਦੇ ਵਿੱਚ ਹੀ ਇਸ ਦਾ ਆਨਸਰ ਹੈ, ਠੀਕ ਹੈ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਲੂਨਾ। ਲੂਨਾ ਚੰਦਰਮਾ ਦਾ ਲੈਟਿਨ ਨਾਮ ਆ, ਠੀਕ ਹੈ। ਇਸੇ ਕਰਕੇ ਚੰਦਰਮਾ ਦੇ ਨਾਲ ਸੰਬੰਧਿਤ ਚੀਜ਼ਾਂ ਨੂੰ ਅਸੀਂ ਲੂਨਰ ਕਹਿੰਦੇ ਆ, ਜਿਵੇਂ ਕਿ ਲੂਨਰ ਐਕਲਿਪਸ, ਚੰਦਰ ਗ੍ਰਹਿਣ।
ਚੰਦ ਦਾ ਜਿਹੜਾ ਸਾਇੰਟੀਫਿਕ ਨੇਮ ਹੈਗਾ ਆ, ਉਹ ਹੈਗਾ ਲੂਨਾ। ਤਾਂ ਜੇ ਆਪਾਂ ਨੂੰ ਆਪਸ਼ਨਸ ਦੇ ਵਿੱਚ ਚੰਦ ਦੀ ਥਾਂ ਤੇ ਲੂਨਾ ਦੇਖਣ ਨੂੰ ਮਿਲੇ, ਤਾਂ ਆਪਾਂ ਉਸ ਦੇ ਉੱਪਰ ਵੀ ਟਿਕ ਕਰ ਸਕਦੇ ਹਾਂ, ਠੀਕ ਹੈ। ਧਰਤੀ ਦਾ ਇਕਲੌਤਾ ਉਪਗ੍ਰਹਿ ਕਿਹੜਾ ਆ? ਲੂਨਾ। ਫਿਰ ਤੋਂ ਆਪਾਂ ਇੱਕ ਟੇਬਲ ਦੇਖਾਂਗੇ। ਸਭ ਤੋਂ ਪਹਿਲਾਂ ਆ ਜਾਂਦੇ ਆ ਗ੍ਰਹਿ, ਜਿਸ ਦੇ ਵਿੱਚ ਹੈਗਾ ਜੁਪੀਟਰ। ਇਸ ਦੀ ਵਿਸ਼ੇਸ਼ਤਾ ਕੀ ਹੈ? ਇਸ ਦਾ ਸਭ ਤੋਂ ਮਸ਼ਹੂਰ ਚੰਦਰਮਾ ਕਿਹੜਾ ਆ? ਉਹ ਹੈਗਾ ਗੈਨੀਮੀਡ। ਗੈਨੀਮੀਡ ਇਸ ਦਾ ਸਭ ਤੋਂ ਮਸ਼ਹੂਰ ਚੰਦਰਮਾ ਆ, ਠੀਕ ਹੈ। ਇਸ ਦੀ ਖਾਸੀਅਤ ਕੀ ਆ ਵੀ ਇਹ ਸਭ ਤੋਂ ਵੱਡਾ ਆ ਸੌਰ ਮੰਡਲ ਦੇ ਵਿੱਚ, ਠੀਕ ਹੈ। ਅੱਗੇ ਹੈਗਾ ਸੈਟਰਨ। ਇਸ ਦਾ ਸਭ ਤੋਂ ਮਸ਼ਹੂਰ ਚੰਦਰਮਾ ਕਿਹੜਾ ਹੈਗਾ? ਇਸ ਦਾ ਨਾਮ ਹੈ ਟਾਈਟਨ। ਤੇ ਇਹ ਦੂਜੇ ਨੰਬਰ ਦਾ ਸਭ ਤੋਂ ਮਸ਼ਹੂਰ, ਸੌਰੀ, ਸਭ ਤੋਂ ਵੱਡਾ ਕੀ ਹੈ? ਉਪਗ੍ਰਹਿ ਹੈਗਾ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਕੀ ਕਹਿੰਦੇ ਆ ਵੀ ਇਹ ਸਭ ਜਿਹੜੇ ਸੈਟਰਨ ਹੈਗਾ ਆ, ਇਹ ਸਭ ਤੋਂ ਵੱਧ ਉਪਗ੍ਰਹਿਾਂ ਵਾਲਾ ਵੀ ਗ੍ਰਹਿ ਆ। ਥਰਡ ਤੇ ਆ ਗਿਆ ਮਾਰਸ। ਮਾਰਸ ਦੇ ਦੋ ਮਸ਼ਹੂਰ ਉਪਗ੍ਰਹਿ ਹੈਗੇ ਆ ਫੋਬੋਸ ਅਤੇ ਡੀਮੋਸ। ਇਸ ਦੇ ਵਿੱਚੋਂ ਜਿਹੜਾ ਡੀਮੋਸ ਹੈ, ਉਹ ਸਭ ਤੋਂ ਛੋਟਾ ਕੀ ਹੈ? ਉਪਗ੍ਰਹਿ ਹੈਗਾ ਆ। ਸਭ ਤੋਂ ਵੱਡਾ ਹੈਗਾ ਗੈਨੀਮੀਡ। ਗੈਨੀਮੀਡ ਤੋਂ ਛੋਟਾ ਕਿਹੜਾ ਆ? ਟਾਈਟਨ। ਤੇ ਸਭ ਤੋਂ ਛੋਟਾ ਕਿਹੜਾ ਹੈ? ਡੀਮੋਸ। ਡੀਮੋਸ ਕਾਹਦਾ ਉਪਗ੍ਰਹਿ ਆ? ਇਹ ਹੈਗਾ ਮਾਰਸ ਦਾ ਉਪਗ੍ਰਹਿ, ਠੀਕ ਹੈ। ਅੱਗੇ ਆ ਜਾਂਦੀ ਹੈ ਅਰਥ। ਅਰਥ ਦਾ ਉਪਗ੍ਰਹਿ ਕਿਹੜਾ ਹੈਗਾ ਆ? ਮੂਨ ਮੀਨਸ ਲੂਨਾ। ਤੇ ਧਰਤੀ ਦਾ ਇਕਲੌਤਾ ਕੁਦਰਤੀ ਉਪਗ੍ਰਹਿ ਹੈਗਾ ਆ, ਠੀਕ ਹੈ। ਨੈਕਸਟ ਕੁਐਸਚਨ is, Bharat ਦੇ ਕਿਸ ਰਾਜ ਦੀ ਤਟਵਰਤੀ ਰੇਖਾ ਸਭ ਤੋਂ ਲੰਬੀ ਹੈ? Option A Maharashtra, option B Andhra Pradesh, option C Gujarat ਜਾਂ ਫਿਰ ਆਪਸ਼ਨ ਡੀ ਤਮਿਲਨਾਡੂ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਗੁਜਰਾਤ। ਇਸ ਦੀ ਲੰਬਾਈ ਲਗਭਗ 1600 ਕਿਲੋਮੀਟਰ ਹੈ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਪੱਛਮੀ ਤੱਟ ਦੇ ਉੱਤਰੀ ਹਿੱਸੇ ਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਕੋਰਮੰਡਲ ਤੱਟ, ਆਪਸ਼ਨ ਬੀ ਕੋਕਣ ਤੱਟ, ਆਪਸ਼ਨ ਸੀ ਮਾਲਾਬਾਰ ਤੱਟ ਜਾਂ ਫਿਰ ਆਪਸ਼ਨ ਡੀ ਉੱਤਰੀ ਸਰਕਾਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਕੋਂਕਣ ਤੱਟ। ਇਹ ਦਮਨ ਤੋਂ ਲੈ ਕੇ ਗੋਆ ਤੱਕ ਫੈਲਿਆ ਹੋਇਆ ਵਾ, ਠੀਕ ਹੈ। ਇਹ ਜਿਹੜੇ ਤੱਟ ਵੀ, ਜਿਹੜੇ ਆਪਣੇ ਕੋਸਟ ਹੈ, ਇਹ ਵੀ ਸਾਨੂੰ ਯਾਦ ਹੋਣੇ ਚਾਹੀਦੇ ਆ। ਅਗਲਾ ਕੁਐਸਚਨ ਹੈਗਾ ਹੈ, ਕੇਰਲ ਦੇ ਤਟਵਰਤੀ ਮੈਦਾਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਕੋਕਣ ਤੱਟ, ਆਪਸ਼ਨ ਬੀ ਕੈਨਰਾ ਤੱਟ, ਆਪਸ਼ਨ ਸੀ ਮਾਲਾਬਾਰ ਤੱਟ ਜਾਂ ਫਿਰ ਆਪਸ਼ਨ ਡੀ ਕੋਰਮੰਡਲ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਮਾਲਾਬਾਰ ਤੱਟ। ਹੁਣ ਕਹਿੰਦੇ ਜਿਹੜਾ ਕੇਰਲਾ ਹੈ ਨਾ, ਇੱਥੋਂ ਦੇ ਜਿਹੜੇ ਮਸਾਲੇ ਆ, ਇਹ ਬਹੁਤ ਫੇਮਸ ਹੈ। ਇੱਥੋਂ ਆਪਾਂ ਯਾਦ ਰੱਖਾਂਗੇ ਐਮ ਤੋਂ, ਕੇਰਲ ਦੇ ਵਿੱਚ ਹੈਗਾ ਆ ਮਾਲਾਬਾਰ, ਠੀਕ ਹੈ। ਕੇਰਲ ਦੇ ਵਿੱਚ ਕਿਹੜਾ ਤੱਟ ਪੈ ਜਾਂਦਾ, ਕਿਹੜਾ ਤਟਵਰਤੀ ਮੈਦਾਨ ਪੈ ਜਾਂਦਾ ਹੈ ਵਾ? ਮਾਲਾਬਾਰ, ਠੀਕ ਹੈ। ਨੈਕਸਟ is, ਪੂਰਬੀ ਤੱਟ ਦੇ ਦੱਖਣੀ ਹਿੱਸੇ ਤਾਮਿਲਨਾਡੂ ਤੇ ਆਂਧਰਾ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਕੋਕਣ ਤੱਟ, ਆਪਸ਼ਨ ਬੀ ਕੋਰਮੰਡਲ ਤੱਟ, ਆਪਸ਼ਨ ਸੀ ਮਾਲਾਬਾਰ ਤੱਟ ਜਾਂ ਫਿਰ ਆਪਸ਼ਨ ਡੀ ਉਤਕਲ ਤੱਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਕੋਰਮੰਡਲ ਤੱਟ। ਇੱਥੇ ਸਰਦੀਆਂ ਦੇ ਵਿੱਚ ਵੀ ਬਹੁਤ ਮੀਂਹ ਪੈਂਦਾ ਹੈ।
ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਭਾਰਤ ਦੀ ਮੁੱਖ ਭੂਮੀ ਮਤਲਬ ਮੇਨ ਲੈਂਡ ਦੀ ਤਟਵਰਤੀ ਰੇਖਾ ਦੀ ਕੁੱਲ ਲੰਬਾਈ ਕਿੰਨੀ ਆ? Option A 5000 kilometre, option B 61,000 metre, option C 7516 metre ਜਾਂ ਫਿਰ ਆਪਸ਼ਨ ਡੀ 8000 ਮੀਟਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 6100 ਕਿਲੋਮੀਟਰ, ਠੀਕ ਹੈ। ਪਰ ਜੇ ਅੰਡੇਮਾਨ ਨਿਕੋਬਾਰ ਤੇ ਲਕਸ਼ਦੀਪ ਨੂੰ ਵੀ ਸ਼ਾਮਿਲ ਕਰੀਏ ਤਾਂ ਇਹ ਜਿਹੜੀ ਲੰਬਾਈ ਆ, ਇਹ ਸਾਨੂੰ ਹੋਰ ਵੀ ਜ਼ਿਆਦਾ ਦੇਖਣ ਨੂੰ ਮਿਲਦੀ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਯਾਦ ਕਰ ਲੈਂਦੇ ਹਾਂ, ਠੀਕ ਹੈ, ਤੱਟਾਂ ਦੇ ਨਾਮ, ਰੀਜਨ ਤੇ ਇਹਨਾਂ ਦੀ ਸਾਈਡ। ਜਿਹੜਾ ਕੋਕਣ ਤੱਟ ਹੈਗਾ, ਇਹ ਮਹਾਰਾਸ਼ਟਰ ਅਤੇ ਗੋਆ ਦੀ ਨਾਲ ਲੱਗਦਾ ਹੈ, ਠੀਕ ਹੈ। ਤੇ ਇਸ ਦਾ ਸਾਈਡ ਕਿਹੜੀ ਹੈ ਇਸ ਦੀ? ਵੈਸਟ ਸਾਈਡ, ਠੀਕ ਹੈ, ਪੱਛਮੀ ਤੱਟ ਮਤਲਬ। ਉਹ ਤੋਂ ਥੱਲੇ ਆ ਜਾਂਦਾ ਹੈ ਮਾਲਾਬਾਰ। ਮਾਲਾਬਾਰ ਜਿਹੜਾ ਹੈਗਾ ਇਹ ਇਸ ਦਾ ਮੇਨ ਰੀਜਨ ਕਿਹੜਾ ਹੈਗਾ? ਕੇਰਲਾ, ਤੇ ਇਹ ਵੀ ਸਾਨੂੰ ਪੱਛਮੀ ਸਾਈਡ 'ਤੇ ਦੇਖਣ ਨੂੰ ਮਿਲਦਾ ਹੈ। ਉਹ ਤੋਂ ਬਾਅਦ ਆ ਜਾਂਦਾ ਕੋਰੋਮੰਡਲ। ਕੋਰੋਮੰਡਲ ਜਿਹੜਾ ਹੈਗਾ ਵਾ, ਇਸ ਦਾ ਰੀਜਨ ਹੈਗਾ ਮੇਨ ਤਮਿਲਨਾਡੂ ਤੇ ਇਹ ਪੂਰਬੀ ਪਾਸੇ ਨਾਲ ਲੱਗਦਾ ਆ। ਜੇ ਤੁਹਾਡੇ ਦਿਮਾਗ ਦੇ ਵਿੱਚ ਥੋੜ੍ਹਾ ਬਹੁਤਾ ਵੀ ਇੰਡੀਆ ਦਾ ਮੈਪ ਹੈਗਾ, ਤੁਹਾਨੂੰ ਸਮਝ ਆ ਜਾਊਗੀ, ਠੀਕ ਆ। ਅੱਗੇ ਹੈਗਾ ਆ ਉੱਤਰੀ ਸਰਕਾਰ, ਮੀਨਸ ਨਦਰਨ ਸਰਕਾਸ, ਤੇ ਇਹ ਜਿਹੜਾ ਹੈਗਾ ਇਹ ਉੜੀਸਾ ਤੇ ਆਂਧਰਾ ਪ੍ਰਦੇਸ਼ ਦੇ ਨਾਲ ਲੱਗਦਾ ਆ ਤੇ ਇਹ ਪੂਰਬੀ ਪਾਸੇ ਆ, ਠੀਕ ਹੈ। ਅੱਗੇ ਹੈਗਾ, ਕਿਸ ਚਾਰਟਰ ਐਕਟ ਰਾਹੀਂ ਭਾਰਤ ਵਿੱਚ ਸਿੱਖਿਆ ਲਈ 1 ਲੱਖ ਰੁਪਏ ਸਾਲਾਨਾ ਖਰਚਣ ਦਾ ਪ੍ਰਬੰਧ ਕੀਤਾ ਗਿਆ ਸੀ? ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ 1813 ਦਾ ਚਾਰਟਰ ਐਕਟ, ਜਿਸ ਦੇ ਅਧੀਨ ਇਹ ਕਿਹਾ ਗਿਆ ਸੀ ਵੀ ਭਾਰਤ ਦੇ ਵਿੱਚ ਸਿੱਖਿਆ ਦੇ ਲਈ ਅਸੀਂ 1 ਲੱਖ ਰੁਪਏ ਸਾਲਾਨਾ ਖਰਚਾਂਗੇ। ਨੈਕਸਟ is, ਕਿਸ ਐਕਟ ਰਾਹੀਂ ਬੰਗਾਲ ਦੇ ਗਵਰਨਰ ਜਨਰਲ ਨੂੰ ਭਾਰਤ ਦਾ ਗਵਰਨਰ ਜਨਰਲ ਬਣਾ ਦਿੱਤਾ ਗਿਆ ਸੀ? Option A 1813 the charter act, option B 1833 the charter act, option C 1853 the charter act ਜਾਂ ਫਿਰ ਆਪਸ਼ਨ ਡੀ 18 ਸੌਰੀ 1773 ਦਾ ਰੈਗੂਲੇਟਿੰਗ ਐਕਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 1833 ਦਾ ਚਾਰਟਰ ਐਕਟ। ਤੇ ਇਸ ਅਧੀਨ ਭਾਰਤ ਦੇ ਪਹਿਲੇ ਗਵਰਨਰ ਜਨਰਲ ਬਣੇ ਸੀਗੇ ਲਾਰਡ ਵਿਲੀਅਮ ਬੈਂਟਿੰਕ, ਠੀਕ ਹੈ। ਭਾਰਤ ਦੇ ਪਹਿਲੇ ਗਵਰਨਰ ਜਨਰਲ ਕੌਣ ਸੀ? Lord William Bentinck. ਇਸ ਜਿਹੜੇ ਹੈ ਕਿ ਚਾਰਟਰ ਦੇ ਅਧੀਨ ਕੀ ਹੋਇਆ ਸੀਗਾ ਵੀ ਜਿਹੜਾ ਬੰਗਾਲ ਦਾ ਗਵਰਨਰ ਜਨਰਲ ਸੀ, ਉਸ ਨੂੰ ਕੀ ਬਣਾ ਦਿੱਤਾ ਗਿਆ ਸੀ? ਪੂਰੇ ਇੰਡੀਆ ਦਾ ਗਵਰਨਰ ਜਨਰਲ, ਠੀਕ ਹੈ। ਤੇ ਭਾਰਤ ਦਾ ਪਹਿਲਾ ਗਵਰਨਰ ਜਨਰਲ ਸੀਗਾ ਲਾਰਡ ਵਿਲੀਅਮ ਬੈਂਟਿੰਕ। ਕਿਸ ਦੇ ਅਕੋਰਡਿੰਗ? 1833 ਦੇ ਚਾਰਟਰ ਐਕਟ ਦੇ ਅਕੋਰਡਿੰਗ, ਠੀਕ ਹੈ। ਨੈਕਸਟ is, Bharat ਵਿੱਚ ਸਿਵਲ ਸੇਵਾਵਾਂ ਲਈ ਖੁੱਲ੍ਹੀ ਪ੍ਰਤੀਯੋਗਿਤਾ ਦੀ ਸ਼ੁਰੂਆਤ ਕਿਸ ਐਕਟ ਰਾਹੀਂ ਕੀਤੀ ਗਈ ਸੀ? Option A 1813 the charter act, option B 1833 the charter act, option C 1853 the charter act ਜਾਂ ਫਿਰ ਆਪਸ਼ਨ ਡੀ 1861 ਦਾ ਚਾਰਟਰ ਐਕਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ 1853 ਦਾ ਚਾਰਟਰ ਐਕਟ, ਜੋ ਕਿ ਆਖਰੀ ਚਾਰਟਰ ਐਕਟ ਸੀਗਾ, ਠੀਕ ਹੈ।
ਤਾਂ ਇਹ ਸੀ ਆਪਣੀ ਅੱਜ ਦੀ ਕਲਾਸ। ਹੋਪ ਤੁਸੀਂ ਕੁਝ ਨਵਾਂ ਸਿੱਖਿਆ ਹੋਊਗਾ ਤੇ ਬਹੁਤ ਵਧੀਆ ਤਰੀਕੇ ਨਾਲ ਤੁਹਾਡੀ ਪ੍ਰੈਕਟਿਸ ਜਿਹੜੀ ਹੈਗੀ ਇਹਨਾਂ ਵੀਡੀਓਜ਼ ਦੀ ਹੈਲਪ ਨਾਲ ਚੱਲ ਰਹੀ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਸੋ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।